ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸਾਡੀਆਂ ਸਰਕਾਰਾਂ ਚੰਗੀਆਂ ਹੋਣ ਤੇ ਆ ਜਿਹੜੇ ਕੰਮ ਵਾ ਇੱਕ ਚੁਟਕੀ ਮਾਰਿਆ ਹੋ ਜਾਂਦੇ ਆ, ਪਰ ਸਰਕਾਰਾਂ ਨਹੀਂ ਚਾਹੁੰਦੀਆਂ ਕਿਸਾਨਾਂ ਨੂੰ ਬਚਾਉਣਾ। ਸਰਕਾਰਾਂ ਕਿਸਾਨਾਂ ਕਿਸਾਨ ਵਿਰੋਧੀ ਆ ਸਾਰੀਆਂ ਸਰਕਾਰਾਂ। ਅਸੀਂ ਕਾਰ ਸੇਵਾ ਵਾਲੇ ਸੰਤਾਂ ਮਹਾਂਪੁਰਸ਼ਾਂ ਨੂੰ ਬੜਾ ਨਿੰਦਦੇ ਆ, ਨਿੰਦਕ। ਹੁਣ ਮਹਾਂਪੁਰਸ਼ਾਂ ਦਾ ਕੰਮ ਆ ਇੱਥੇ ਬਾਬਾ ਜੀ ਸਰਹਾਲੀ ਸਾਹਿਬ ਵਾਲੇ ਡੇ ਕਰਨ ਮਾਝੇ ਦੇ ਵਿੱਚੋਂ ਸਾਰੀ ਫੌਜ, ਮੈਂ ਨਾ ਨਮਸਕਾਰ ਇਹਨਾਂ ਨੂੰ ਕਰੋੜਾਂ ਵਾਰੀ, ਜਿਹੜੇ ਆ ਕੇ ਆਪਣੇ ਘਰੋਂ ਤੇਲ ਤੇਲ ਵੀ ਲੱਗਦਾ, ਟਾਈਮ ਵੀ ਲੱਗਦਾ। ਅੱਜ ਜੇ ਬੰਦਾ ਕੋਈ ਦਿਹਾੜੀ ਤੇ ਜਾਂਦਾ ਤੇ ਪੰਜ ਸੌ ਰੁਪਈਆ ਕਮਾ ਕੇ ਘਰ ਨੂੰ ਲਿਆਉਂਦਾ, ਤੇ ਕਿੰਨੇ ਬੰਦੇ ਸੇਵਾ ਤੇ ਲੱਗੇ ਆਪਣੇ ਕੰਮ ਕਾਜ ਛੱਡ ਕੇ। ਸੋ ਸਰਕਾਰਾਂ ਨੂੰ ਜਿਹੜਾ ਵਾ ਉਹ ਚਾਹੀਦਾ ਵਾ ਇਹਨਾਂ ਨੂੰ ਸੰਦ ਦੇਣ। ਗਲ ਚੱਲਿਆ ਮਟੀਰੀਅਲ ਇਹਨਾਂ ਦਾ। ਟਰਾਲੀਆਂ ਕੀ ਗੱਲ ਸਰਕਾਰਾਂ ਕੋ ਨਹੀਂ ਹੈਗੀਆਂ? ਟਿੱਪਰ ਨਹੀਂ ਹੈਗੇ ਸਰਕਾਰਾਂ ਕੋ? ਮਸ਼ੀਨਾਂ ਨਹੀਂ ਹੈਗੀਆਂ ਸਰਕਾਰਾਂ ਕੋਲ? ਇੱਕ ਮਿੱਟੀ ਨੂੰ ਮਿੱਟੀ ਨੂੰ ਇੱਥੇ ਇੱਕ ਹਿਸਾਬ ਦੇ ਤਰਸਣ ਦੇ, ਕਿੱਡੀ ਦੂਰੋਂ ਜਗਰਾਵਾਂ ਵੱਲੋਂ ਸਿੰਘ ਲੈ ਕੇ ਮਿੱਟੀ ਆਇਆ। ਇੱਥੇ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਜਿਹੜਾ ਕੋਈ ਦਾਨੀ ਵੀਰ ਸੱਜਣ ਸੇਵਾ ਕਰਨੀ ਚਾਹੁੰਦਾ ਵਾ ਤੇ ਉਹ ਮਿੱਟੀ ਲੈ ਕੇ ਆਵੇ। ਸਾਰੇ ਕਿਸਾਨ ਜਿਹੜੇ ਆ, ਵਾਹਿਗੁਰੂ ਦੀ ਕਿਰਪਾ ਵਾ ਇਹਨਾਂ ਤੇ, ਆਪਾਂ ਰਾਸ਼ਨ ਪਾਣੀ ਦੀ ਨਹੀਂ ਲੋੜ ਹੈਗੀ ਇਹਨਾਂ ਨੂੰ। ਮਿੱਟੀ ਲੈ ਕੇ ਆਓ, ਜੇਸੀਬੀ ਲੈ ਆਓ, ਕੋਈ ਮੇਰਾ ਵੀਰ ਭਰਾ ਜਿਹੜਾ ਕੋਈ ਚਾਹੁੰਦਾ, ਜਿਹੜਾ ਕੋਈ ਦਰਦ ਰੱਖਦਾ ਕਿਸਾਨੀ ਦਾ, ਕਿਸਾਨਾਂ ਦਾ। ਰਹੀ ਗੱਲ ਸਰਕਾਰਾਂ ਦੀ, ਸਰਕਾਰਾਂ ਕਦੀ ਵਾਸਤੇ ਜਿਹੜਾ ਵਾ ਨਾ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਹੋ ਸਕਦੀਆਂ, ਕਿਉਂਕਿ ਆਪਾਂ ਇਹਨਾਂ ਨੂੰ ਦਿੱਲੀ ਦੇ ਵਿੱਚ ਜਿਹੜਾ ਨਾ ਕਿਸਾਨਾਂ ਨੇ ਇਹਨਾਂ ਨੂੰ ਦਿਨੇ ਤਾਰੇ ਵਿਖਾਏ ਨੇ। ਸੋ ਇਸ ਕਰਕੇ ਹੁਣ ਤੇ ਜਿਹੜੀ ਮਰਜ਼ੀ ਸਰਕਾਰ ਆ ਜੇ, ਉਹ ਆਂਦੀ ਵੀ ਕਿਸਾਨਾਂ ਨੂੰ ਖਤਮ ਕਰ ਦੋ। ਹੁਣ ਕਿਸਾਨ ਇਹਨਾਂ ਨੂੰ ਅੱਤਵਾਦੀ ਲੱਗਣ ਡੈ ਪਏ ਆ। ਇਹ ਕਹਿੰਦੇ ਆ ਵੀ ਇਹ ਇੱਕ ਅੱਤਵਾਦ ਆ, ਇਹਨਾਂ ਨੂੰ ਖਤਮ ਕਰੋ। ਇਹੋ ਜਿਹੇ ਹਾਲਾਤ ਹੋ ਗਏ ਨੇ ਸਾਡੇ ਪੰਜਾਬ ਦੇ। ਕਿਸਾਨ ਇਹਨਾਂ ਨੂੰ ਕਿਸਾਨ ਨਹੀਂ ਲੱਗਦੇ ਇਹਨਾਂ ਨੂੰ। ਆ ਜਿਹੜਾ ਹੁਣ ਬਣਾਇਆ ਮੁੱਖ ਮੰਤਰੀ ਆ ਮਾ, ਕਹਿੰਦਾ ਵੱਡੇ ਵੱਡੇ ਟਰੈਕਟਰ ਰੱਖੇ ਆ, ਵੱਡੇ ਵੱਡੇ ਟਾਇਰ ਪਾਏ ਆ। ਤੈਨੂੰ ਮਾਮਾ ਕੀ ਪਤਾ ਵਾ ਟਰੈਕਟਰ ਟਾਇਰ ਪਾਏ, ਮਿਹਨਤ ਕਰ ਕਰਕੇ ਪਾਏ ਆ। ਤੁਹਾਡੇ ਐਮਐਲਏ ਵਾਂਗੂ ਸਮੈਕਾਂ ਵੇਚ ਵੇਚ ਕੇ ਨਹੀਂ ਕੋਠੀਆਂ ਬਣਾਈਆਂ ਤੇ ਸਮੈਕਾਂ ਵੇਚ ਵੇਚ ਕੇ ਤੇ ਜਿਹੜਾ ਵਾ ਗੱਡੀਆਂ ਲਈਆਂ। ਕਿਸਾਨ ਦੇ ਕੋਲ ਘੱਟੋ ਘੱਟ ਦਸ, ਵੀਹ, ਚਾਲੀ ਚਾਲੀ, ਪੰਜਾਹ ਪੰਜਾਹ, ਸੌ ਸੌ ਕਿੱਲੇ ਵਾਲੇ ਕਿਸਾਨ ਆ, ਪਰ ਤੁਹਾਡੇ ਐਮਐਲਏ ਜਿਹੜੇ ਦਿਹਾੜੀਆਂ ਕਰਦੇ ਸੀ, ਅੱਜ ਉਹ ਵੱਡੀਆਂ ਵੱਡੀਆਂ ਗੱਡੀਆਂ, ਕਰੋੜਾਂ ਰੁਪਈਆਂ ਦੀਆਂ ਗੱਡੀਆਂ ਰੱਖੀਆਂ। ਉਨ- ਉਹਨਾਂ ਕੋਲ ਪੈਸਾ ਕਿੱਥੋਂ ਆਉਂਦਾ? ਕਿਸਾਨ ਦਿਖਦੇ ਆ। ਤੇ ਜਿਹੜੇ ਆ ਸਤਾਰਾਂ ਇੱਕ ਸੌ ਸਤਾਰਾਂ ਐਮਐਲਏ, ਉਹ ਨਹੀਂ, ਇੱਕ ਸੌ ਸਤਾਰਾਂ ਬੰਦੇ ਨਹੀਂ ਦਿਖਣ ਡੇ ਸਾਡੇ ਲੀਡਰਾਂ ਨੂੰ, ਕਿਸਾਨ ਦਿਖਣ ਡੇ, ਹਜ਼ਾਰਾਂ ਕਿਸਾਨ। ਕਿਸਾਨ ਆਪਣੀ ਮਿਹਨਤ ਕਰਦੇ ਨੇ। ਕਿਸਾਨ ਇੱਕ ਰੱਬ ਦਾ ਦੂਜਾ ਰੂਪ ਆ, ਅੰਨਦਾਤਾ ਐਵੇਂ ਨਹੀਂ ਕਹਿੰਦੇ। ਇੱਕ ਗੱਲ ਹੋਰ ਯਾਦ ਰੱਖਿਓ ਮੇਰੀ, ਜਿਹੜਾ ਕਿਸਾਨਾਂ ਦੇ ਨਾਲ ਦਗਾ ਕਮਾਊਗਾ ਨਾ, ਉਹ ਕਦੀ ਸੁੱਖ ਨਹੀਂ ਪਾਊਗਾ। ਚੰਦ ਦਿਨਾਂ ਦੀਆਂ ਗੱਲਾਂ ਹੁੰਦੀਆਂ ਐ। ਇਹ ਸਰਕਾਰਾਂ ਕਦੀ ਆਉਂਦੀਆਂ, ਕਦੀ ਜਾਂਦੀਆਂ ਆ। ਇਹ ਸਰਕਾਰਾਂ ਸਦਾ ਨਹੀਂ ਰਹਿਣੀਆਂ, ਇਹ ਖਤਮ ਹੋਣੀਆਂ। ਇਹ ਗਰੂਰ ਜਿਹੜੇ ਨਸ਼ੇ ਆ ਨਾ, ਆ ਕੰਮ ਸਰਕਾਰ ਦਾ ਵਾ, ਜਿਹੜਾ ਕਿ ਸਾਡੇ ਭਰਾ ਕਰਨ ਡੇ ਨੇ।
ਇਹ ਕੰਮ ਇਹਨਾਂ ਦਾ ਨਹੀਂ ਹੈਗਾ, ਸਰਕਾਰਾਂ ਦਾ ਕੰਮ ਵਾ ਇਹ ਕਰਨਾ, ਪਰ ਸਰਕਾਰਾਂ ਸੁੱਤੀਆਂ ਪਈਆਂ ਵਾ। ਭਾਈ ਹੁਣੀ ਦੱਸਣ ਡਏ ਆ ਵੀ ਇੱਕ ਬੋਟ ਜਿਹੜੀ ਆ ਬਿਜਲੀ ਉਹ ਪੈਟਰੋਲ ਤੇ ਚੱਲਣ ਵਾਲੀ, ਉਹ ਹੀ ਨਹੀਂ ਸਾਨੂੰ ਦਿੱਤੀ। ਕਿੱਡੀ ਕੁ ਗੱਲ ਆ, ਦੇ ਦੇਣਾ। ਹਾਂ, ਪਾਰਲੇ ਪਾਸੋਂ ਆਏ ਆ, ਉੱਤੋਂ ਦੀ ਘੁਮਾ ਕੇ ਟਰੈਕਟਰ ਲੈ ਕੇ ਆਏ ਆ। ਕੋਈ ਪ੍ਰਬੰਧ ਨਹੀਂ, ਕੋਈ ਬੰਦਾ ਨਹੀਂ, ਸਾਰਾ ਕੁਝ ਜਿਹੜਾ ਵਾ ਖਤਮ ਹੋਇਆ ਪਿਆ, ਠੁੱਸ ਹੋ ਗਏ। ਕੋਈ ਐਮਐਲਏ।